ਅੰਮ੍ਰਿਤਸਰ ਤੋਂ ਕਾਂਗਰਸ ਦੇ ਲੋਕ ਸਭਾ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਵੱਲੋਂ ਦਿੱਤੇ ਗਏ ਵਿਵਾਦਿਤ ਬਿਆਨ ਨੂੰ ਲੈ ਕੇ ਐਸਸੀ ਭਾਈਚਾਰੇ ਵਿੱਚ ਕਾਫੀ ਰੋਸ ਵੇਖਣ ਨੂੰ ਮਿਲਿਆ, ਜਿਸ ਨੂੰ ਲੈ ਕੇ ਵਾਲਮੀਕੀ ਸਮਾਜ ਦੇ ਵੱਖ-ਵੱਖ ਆਗੂ ਰਵੇਲ ਸਿੰਘ ਰੰਧਾਵਾ ਤੇ ਨਛੱਤਰ ਨਾਥ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਗੁਰਜੀਤ ਸਿੰਘ ਵੱਲੋਂ ਦਿੱਤੇ ਗਏ ਵਿਵਾਦਿਤ ਬਿਆਨ ਨੂੰ ਲੈ ਕੇ ਵਾਲਮੀਕੀ ਤੀਰਥ ਉੱਤੇ ਆ ਕੇ ਉਹਨਾਂ ਵੱਲੋਂ ਮਾਫੀ ਮੰਗੀ ਅਤੇ ਉਹਨਾਂ ਨੂੰ ਸੇਵਾ ਵੀ ਲਾਈ ਗਈ। ਉਹਨਾਂ ਨੇ ਕਿਹਾ ਕਿ ਜੇ ਸੁਨੀਲ ਜਾਖੜ ਤੇ ਅਨਿਲ ਜੋਸ਼ੀ ਦੀ ਨੂੰਹ ਵੱਲੋਂ ਐਸਸੀ ਭਾਈਚਾਰੇ ਉੱਤੇ ਗਲਤ ਟਿੱਪਣੀ ਕੀਤੀ ਸੀ, ਉਹਨਾਂ ਦਾ ਕਿਉਂ ਨਹੀਂ ਵਿਰੋਧ ਕੀਤਾ ਗਿਆ। ਉੱਥੇ ਰਵੇਲ ਸਿੰਘ ਨੇ ਕਿਹਾ ਕਿ ਇਹਨਾਂ ਵੱਲੋਂ ਗੁਰਜੀਤ ਸਿੰਘ ਔਜਲੇ ਦਾ ਪੁਤਲਾ ਫੂਕਿਆ, ਅਸੀਂ ਪਰਸੋਂ ਸੁਨੀਲ ਜਾਖੜ ਤੇ ਅਨਿਲ ਜੋਸ਼ੀ ਦੀ ਨੂੰਹ ਦਾ ਪੁਤਲਾ ਫੂਕਿਆ ਜਾਵੇਗਾ। ਉੱਥੇ ਹੀ ਵੀਰ ਨਛੱਤਰ ਨਾਥ ਨੇ ਕਿਹਾ ਕਿ ਪਾਵਨ ਵਾਲਮੀਕੀ ਤੀਰਥ ਉੱਤੇ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਉਹਨਾਂ ਨੂੰ ਚੇਤਾਵਨੀ ਦਿੰਦਾ ਹਾਂ ਕਿ ਜਿਹੜੇ ਲੋਕ ਸਾਡੇ ਮੱਕੇ ਵੱਲੋਂ ਦਿੱਤੀ ਗਈ ਮਾਫੀ ਉੱਤੇ ਕਿੰਤੂ ਪਰੰਤੂ ਕਰਦਾ ਹੈ, ਉਹ ਆਪਣੀਆਂ ਕੋਝੀ ਹਰਕਤਾਂ ਤੋਂ ਬਾਜ਼ ਆਉਣ, ਕਿਉਂਕਿ ਰਾਜਨੀਤਿਕ ਸਟੰਟ ਵਾਲਮੀਕੀ ਸਮਾਜ ਦੇ ਨਾਲ ਨਾ ਖੇਡਿਆ ਜਾਵੇ। ਉਹਨਾਂ ਨੇ ਕਿਹਾ ਕਿ ਜੇ ਤੁਹਾਡੀ ਕੋਈ ਨਿੱਜੀ ਰੰਜਿਸ਼ ਹੈ, ਜੇਕਰ ਤੁਹਾਨੂੰ ਆਪਣੀਆਂ ਪਾਰਟੀ ਬਾਜ਼ੀਆਂ ਪਿਆਰੀਆਂ ਨੇ, ਉਹ ਸਿੱਧੇ ਤੌਰ ਤੇ ਜਾ ਕੇ ਉਹਨਾਂ ਦੇ ਨਾਲ ਗੱਲ ਕਰਨ। ਪਾਵਨ ਵਾਲਮੀਕੀ ਤੀਰਥ ਵੱਲੋਂ ਦਿੱਤੀ ਗਈ ਮਾਫੀ ਉੱਤੇ ਕਿੰਤੂ ਪਰੰਤੂ ਨਾ ਕੀਤਾ ਜਾਵੇ। ਇਹ ਫੈਸਲਾ ਪੰਦਰਾਂ ਮਹੀਨੇ ਪਹਿਲਾਂ ਵਾਲਮੀਕੀ ਤੀਰਥ ਉੱਤੇ ਗੁਰਜੀਤ ਸਿੰਘ ਔਜਲਾ ਵੱਲੋਂ ਨਤਮਸਤਕ ਹੋ ਕੇ ਮਾਫੀ ਮੰਗੀ ਗਈ।
ਉੱਥੇ ਹੀ ਓਮ ਪ੍ਰਕਾਸ਼ ਅਨਾਰੀਆ ਨੇ ਕਿਹਾ ਕਿ ਇਹ ਵਾਲਮੀਕੀ ਸਮਾਜ ਦੇ ਜਥੇਬੰਦੀਆਂ।
ਦਾ ਆਪਸੀ ਮਾਮਲਾ ਤਾਂ ਹੈ ਨਹੀਂ, ਇਸ ਮਾਮਲੇ ਨੂੰ ਆਪਸ ਦੇ ਵਿੱਚ ਉਲਝਾਉਣ ਦੇ ਵਿੱਚ ਕੁਝ ਲੋਕ ਲੱਗੇ ਹੋਏ ਨੇ। ਉਹਨਾਂ ਨੇ ਕਿਹਾ ਕਿ ਕਿਸੇ ਦਾ ਨਾਮ ਲੈਣ ਤੋਂ ਪਹਿਲਾਂ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਲੜਨ ਵਾਲੇ ਜਿਹੜੇ ਵਿਅਕਤੀ ਨੇ, ਚਾਹੇ ਉਹ ਕਿਸੇ ਵੀ ਸਿਆਸੀ ਪਾਰਟੀ ਦੇ ਨੇ, ਉਹ ਆਪਣੀ ਇਲੈਕਸ਼ਨ ਲੜ ਰਹੇ ਨੇ, ਲੇਕਿਨ ਵਾਲਮੀਕੀ ਸਮਾਜ ਨੂੰ ਆਪਸ ਦੇ ਵਿੱਚ ਕੌਣ ਲੜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਰਾਜਨੀਤਿਕ ਦੇ ਹੱਥਾਂ ਦੇ ਵਿੱਚ ਨਾ ਖੇਡੋ, ਵਾਲਮੀਕੀ ਸਮਾਜ ਦੀ ਜਿਹੜੀ ਏਕਤਾ ਹੈ ਉਸ ਨੂੰ ਭੰਗ ਨਾ ਕਰੋ।
ਉਹਨਾਂ ਦਾ ਵੀ ਪੁਤਲਾ ਫੂਕ ਦਈਏ ਦੋਵਾਂ ਦਾ, ਤੇ ਫੇਰ ਤੇ ਮੈਂ ਕਹੂੰਗਾ ਵੀ ਫੇਰ ਤੇ ਇਹ ਜਿਹੜੇ ਨੇ ਸਾਡੇ ਜਥੇਬੰਦੀਆਂ ਨਾਲ ਸਾਰੀਆਂ ਨਾਲ ਸਹਿਮਤ ਆ। ਹਾਂ, ਠੀਕ, ਇਹਨਾਂ ਦੇ ਮਨਾਂ ਨੂੰ ਠੇਸ।
ਸਲਮਸ 'ਚ ਚਲੇ ਜਾਓ, eighty to eighty-five percent vote, because they are going to vote based on a thousand rupees, a bottle of alcohol. ਲਾਲਚ ਦੇ ਪਿੱਛੇ ਉਹਨਾਂ ਨੇ ਵੋਟ ਪਾਉਣ ਜਾਣੀ ਹੈ, ਲਾਲਚ ਦੇ ਪਿੱਛੇ ਉਹਨਾਂ ਨੇ ਵੋਟ ਪਾਉਣ ਜਾਣੀ ਹੈ। ਕੋਈ ਹੈ ਨਹੀਂ ਕਿ ਉਹਨਾਂ ਨੇ ਸ- ਸਹੀ ਵੋਟ ਪਾਣੀ ਹੈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਰਵੇਲ ਸਿੰਘ ਰੰਧਾਵਾ, ਮਹਾਰਿਸ਼ੀ ਭਗਵਾਨ ਵਾਲਮੀਕ ਸੇਵਾ ਸੁਸਾਇਟੀ ਤੋਂ ਮੁੱਖ ਸੰਚਾਲਕ। ਅੱਜ ਜਿਹੜਾ ਮੁੱਦਾ ਚੱਲ ਰਿਹਾ ਹੈ, ਇੱਕ ਕੱਲ੍ਹ ਜਿਹੜਾ ਪੁਤਲਾ ਫੂਕਿਆ ਗਿਆ ਆ ਸ਼ਸ਼ੀ ਗਿੱਲ ਵੱਲੋਂ, ਓਮ ਪ੍ਰਕਾਸ਼ ਨਾਰੀਅਲ ਔਰ ਜਿਹੜਾ ਹੈਗਾ ਇੱਕ ਸ਼ੇਖ ਮਲਕ ਆ ਉਹਦੇ ਵੱਲੋਂ, ਤੇ ਉਸ ਕਰਕੇ ਇਹ ਜਿਹੜਾ ਅੱਜ ਕਾਨਫਰੰਸ ਫੇਰ ਕੀਤੀ ਗਈ ਆ।
ਕਿੰਨਾ ਦਾ ਸਾੜਿਆ ਗਿਆ ਜੀ ਪੁਤਲਾ?
ਇਹ ਗੁਰਜੀਤ ਸਿੰਘ ਔਜਲੇ ਦਾ ਪੁਤਲਾ ਸਾੜਿਆ ਗਿਆ ਜੀ।
ਕੀ ਕਾਰਨ ਕੀ ਹੈ ਜੀ?
ਕਾਰਨ ਇਹ ਹੈ ਜੀ, ਸਿਆਸੀ ਸਟੰਟ ਚੱਲ ਰਿਹਾ ਆ, ਇਹ ਕਾਰਨ ਹੈ।
ਨਹੀਂ ਨਹੀਂ, ਉਹਨਾਂ ਵੱਲੋਂ ਤਾਂ ਮਾਫੀ ਮੰਗ ਲਈ ਗਈ ਹੈ, ਫਿਰ ਦੁਬਾਰਾ ਕੀ?
ਨਹੀਂ, ਹਾਂਜੀ ਹਾਂਜੀ, ਮਾਫੀ ਮੰਗ ਲਈ ਦਿੱਤੀ ਗਈ ਸੀ। ਉਹ ਅੱਜ ਤੋਂ ਕੋਈ ਦਸ ਗਿਆਰਾਂ ਮਹੀਨੇ ਪਹਿਲਾਂ ਜਿਹੜੀ ਮਾਫੀ ਹੋ ਚੁੱਕੀ ਸੀ ਔਰ ਉਹਨਾਂ ਨੂੰ ਸੇਵਾ ਜਿਹੜੀ ਜੋੜਿਆਂ ਦੀ ਲਗਾਈ ਗਈ ਸੀ ਔਰ ਬਰਤਨਾਂ ਦੀ ਸੇਵਾ ਲਗਾਈ ਗਈ ਸੀ।
ਇਹ ਕਿੰਨਾ ਪਰ ਤੇ ਕਿੰਨਾ ਪੁਰਾਣਾ ਇਹ ਮ- ਮਸਲਾ ਹੈ ਜਿਹੜਾ?
ਇਹ ਕਿਹਾ ਕੀ ਸੀ ਗੁਰਜੀਤ ਔਜਲੇ ਨੇ ਜਿਹਦੀ ਮਾਫੀ ਮੰਗ ਲਈ ਸੀ ਉਹਨਾਂ ਨੇ ਜੀ?
ਇਹ ਕੋਈ ਡੇਢ ਸਾਲ ਹੋਊਗਾ ਪੁਰਾਣਾ ਮਾਮਲਾ, ਕੋਈ ਤੇਰਾਂ ਚੌਦਾਂ ਮਹੀਨੇ, ਇੰਨਾ ਕੁ ਕੋਈ ਪੰਦਰਾਂ ਮਹੀਨੇ ਤੇ ਹੋਊਗਾ,
ਅੱਛਾ ਜੀ।
ਤੇ ਉਹਨੂੰ ਹੁਣ ਕਿਉਂ ਹਵਾ ਦਿੱਤੀ
ਇੰਨੇ ਕੁ ਤਕਰੀਬਨ।
ਤੇ ਹੁਣ ਕਿਉਂ ਉਹਨੂੰ ਇਲੈਕਸ਼ਨ ਦੇ
ਜਾ ਰਹੀ ਹੈ? ਇਲੈਕਸ਼ਨਾਂ ਕਰਕੇ?
ਹਾਂਜੀ ਹਾਂਜੀ, ਇਲੈਕਸ਼ਨਾਂ ਕਰਕੇ ਇਹ ਜਿਹੜੀ ਹਵਾ ਦਿੱਤੀ ਜਾ ਰਹੀ ਹੈ, ਇਹ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਆ।
ਵਿੱਚ ਚੁੱਕਿਆ ਜਾ ਰਿਹਾ?
ਜਾਂ ਤੇ ਉਦੋਂ ਹੀ ਕਹਿ ਦਿੰਦੇ ਵੀ ਭਈ ਅਸੀਂ ਕਿਸੇ ਨੂੰ ਵੀ ਗੁਰੂ ਸਥਾਨ ਨੂੰ ਆਪਣੇ ਨੂੰ ਨਹੀਂ ਮੰਨਦੇ, ਕੇਂਦਰੀ ਮੰਦਰ ਨੂੰ ਨਹੀਂ ਮੰਨਦੇ, ਪਾਵਨ ਭਗਵਾਨ ਵਾਲਮੀਕ ਤੀਰਥ ਹੈ ਜਿਹੜਾ ਅਸੀਂ ਉਸ ਨੂੰ ਨਹੀਂ ਮੰਨਦੇ, ਅਸੀਂ ਮਾਫੀ ਨਹੀਂ ਦੇਣੀ। ਉਦੋਂ ਇਹਨਾਂ ਨੇ ਜਿਹੜਾ ਹੈਗਾ ਸ਼ਸ਼ੀ ਗਿੱਲ, ਓਮ ਪ੍ਰਕਾਸ਼ ਨਾਰੀਆ, ਇਹਨਾਂ ਸਾਰਿਆਂ ਹੀ ਬਹਿ ਕੇ ਮਾਫੀਨਾਮਾ ਦੇ ਦਿੱਤਾ ਗਿਆ ਸੀ ਔਰ ਜੋੜਿਆਂ ਦੀ ਸੇਵਾ ਲਗਾ ਦਿੱਤੀ ਗਈ ਸੀ ਤੇ ਬਰਤਨਾਂ ਦੀ ਸੇਵਾ ਲਗਾਈ ਗਈ ਸੀ। ਉਸ 'ਤੇ ਸਾਰਿਆਂ ਹੀ ਕਿੰਤੂ ਪਰੰਤੂ ਕੋਈ ਨਹੀਂ ਸੀ ਕੀਤਾ ਤੇ ਮਾਫੀਨਾਮਾ ਹੋ ਚੁੱਕਾ ਸੀ। ਹੁਣ ਜਿਹੜਾ ਇਹ ਸਿਆਸੀ ਸਟੰਟ ਚੱਲ ਰਿਹਾ ਹੈ।
ਹੁਣ ਤੁਹਾਡੇ ਵੱਲੋਂ ਸਮਾਜ ਨੂੰ ਕੀ ਅਪੀਲ ਹੈ?
ਮੇਰੇ ਵੱਲੋਂ ਸਮਾਜ ਨੂੰ ਇਹੀ ਅਪੀਲ ਹੈ, ਜਦੋਂ ਮਾਫੀਨਾਮਾ ਹੋ ਚੁੱਕਾ ਆ ਤੇ ਸਾਡੇ ਸਤਿਗੁਰਾਂ ਤੋਂ ਮਾਫੀਨਾਮਾ ਹੋ ਚੁੱਕਾ ਆ, ਕੇਂਦਰੀ ਮੰਦਰ ਤੋਂ ਮਾਫੀਨਾਮਾ ਹੋ ਚੁੱਕਾ ਆ, ਹੁਣ ਤੇ ਸਿਆਸੀ ਸਟੰਟ ਚੱਲ ਰਿਹਾ ਆ। ਜਿੱਥੇ ਕਿਸੇ ਨੂੰ ਸਹੀ ਲੱਗਦਾ ਆ, ਜਿਹੜਾ ਲੀਡਰ ਸਹੀ ਲੱਗਦਾ, ਪਹਿਲਾਂ ਕੋਈ ਇਹਨਾਂ ਦੀ ਗੱਲਬਾਤ ਨਹੀਂ ਕੋਈ ਇਹੋ ਜਿਹੀ ਹੋਈ ਤੇ ਇਸ ਕਰਕੇ ਆਪਣਾ ਸੋਚ ਸਮਝ ਕੇ ਵੋਟ ਪਾਓ। ਇਹੋ ਜਿਹੀ ਕੋਈ ਸਾਨੂੰ ਵੋਟਾਂ ਦਾ ਮਸਲਾ ਕੋਈ ਨਹੀਂ ਆ। ਇੱਕ ਇਹ ਆ ਵੀ ਗੁਰਜੀਤ ਸਿੰਘ ਔਜਲੇ 'ਤੇ ਜਿਹੜੀ ਹੁਣ ਟਿੱਪਣੀ ਕੀਤੀ ਜਾ ਰਹੀ ਹੈ, ਉਹ ਜਿਸ ਤਰ੍ਹਾਂ ਹੁਣ ਕੋਈ ਇੱਕ ਬੰਦਾ ਫਸ ਗਿਆ ਤੇ ਉਹਦੇ 'ਤੇ ਹੀ ਟਿੱਪਣੀ ਕੀਤੀ ਜਾਵੇ। ਲਿਆ ਜਾ ਰਿਹਾ ਜੀ ਵੀ ਅਸੀਂ ਹੁਣ ਇਹਨਾਂ ਨੇ ਗੁਰਜੀਤ ਸਿੰਘ ਔਜਲੇ ਦਾ ਪੁਤਲਾ ਫੂਕਤਾ ਆ, ਅਸੀਂ ਪਰਸੋਂ ਦਾ ਟਾਈਮ ਦਿੰਦੇ ਆ ਜੀ। ਇਹ ਜਿੰਨੇ ਜਾਣੇ ਵੀ ਪੁਤਲਾ ਫੂਕਣ ਵਾਲੇ ਨੇ ਉਹ ਸਾਰੇ ਦੇ ਸਾਰੇ ਪਰਸੋਂ ਸਾਡਾ ਸਾਥ ਦੇਣ। ਅਸੀਂ ਸੁਨੀਲ ਜਾਖੜ ਦਾ ਔਰ ਅਨਿਲ ਜੋਸ਼ੀ ਦੀ ਨੂੰਹ ਦਾ ਪੁਤਲਾ ਫੂਕਾਂਗੇ। ਔਰ ਪੁਤਲਾ ਦਾ ਕਾਰਨ ਇਹ ਹੋਊਗਾ ਵੀ ਇਹਨੇ ਸੁਨੀਲ ਜਾਖੜ ਜਿਹੜੇ ਨੇ, ਇਹਨਾਂ ਨੇ ਕਿਹਾ ਸੀ ਵੀ ਜਿਹੜੀਆਂ ਸਾਡੇ ਪੈਰ ਦੀ ਜੁੱਤੀ ਆ ਉਹ ਸਾਡੇ ਸਿਰ 'ਤੇ ਬਿਠਾ ਦਿੱਤੀ ਗਈ ਆ। ਔਰ ਜਿਹੜੀ ਅਨਿਲ ਜੋਸ਼ੀ ਦੀ ਨੂੰਹ ਆ, ਉਹਨੇ ਕਿਹਾ ਸੀ ਵੀ ਅਸੀਂ ਇੱਕ ਹਜ਼ਾਰ ਰੁਪਈਏ 'ਤੇ ਇੱਕ ਬੋ ਬੋਤਲ 'ਤੇ ਜਿਹੜਾ ਆ ਅਸੀਂ ਖਰੀਦ ਲੈਂਦੇ ਹਾਂ, ਇਹ ਬੋਲਿਆ ਸੀ। ਹੁਣ ਜਾਂ ਤੇ ਇਹ ਬੜੇ ਸੱਚੇ ਨੇ, ਧਰਮ ਸਮਾਜੀ ਨੇ, ਆਪਣੇ ਸਮਾਜ ਨੂੰ ਜਿੰਦਾ ਰੱਖਣਾ ਚਾਹੁੰਦੇ ਨੇ ਤੇ ਅਸੀਂ ਵੀ ਕਵਾਂਗੇ ਵੀ ਬਿਲਕੁਲ ਇਸ ਸਮਾਜ ਦੇ ਪੱਕੇ ਕਰੜ ਜਿਹੜੇ ਨੇ, ਵਾਲਮੀਕੀ ਪੰਥ ਦੇ ਨੇ, ਵਾਲਮੀਕੀ ਸਮਾਜ ਚੋਂ ਨੇ, ਸਾਡੇ ਨਾਲ ਪਰਸੋਂ ਸਾਥ ਦੇਣ ਔਰ ਪੁਤਲਾ ਫੂਕਣ ਅਨਿਲ ਜੋਸ਼ੀ ਦੀ ਨੂੰਹ ਦਾ ਔਰ ਜਿਹੜਾ ਜਾਖੜ ਦਾ। ਤੇ ਜ ਇਹ ਦੋਵੇਂ ਪੁਤਲੇ ਫੂਕੇ ਜਾਂਦੇ ਆ ਤੇ ਅਸੀਂ ਸਾਡੇ ਨਾਲ ਸਾਥ ਦਿੰਦੇ ਆ ਤੇ ਅਸੀਂ ਕਵਾਂਗੇ ਜੀ ਬਿਲਕੁਲ ਇਹ ਪੱਕੇ ਆ ਸਮਾਜ ਦੇ ਬੰਦੇ। ਔਰ ਜਿਹੜਾ ਇੱਕ ਉਸ ਵੇਕ ਮਲਕ ਆ, ਉਹ ਜਿਹੜਾ ਬੋਲਦਾ ਸਾਡੇ ਸਮਾਜ ਦੇ ਵਿੱਚ ਵੀ ਦੋ ਬੰਦੇ ਇੱਕ ਮਾਫੀ ਦੇਣ ਵਾਲੇ ਆ ਤੇ ਇਸ ਕਰਕੇ ਉਹਨਾਂ ਦੀ ਮਾਫੀ ਨਹੀਂ ਮਨਜ਼ੂਰ ਕੀਤੀ ਜਾਂਦੀ ਆ। ਮੈਂ ਇਹਨੂੰ ਪੁੱਛਣਾ ਚਾਹੁੰਦਾ ਆ, ਇਹ ਕੌਣ ਹੁੰਦਾ ਆ ਸਾਡੇ ਸਮਾਜ ਦੇ ਵਿੱਚ ਦਖਲਅੰਦਾਜ਼ੀ ਦੇਣ ਵਾਲਾ? ਸਾਡਾ ਸਮਾਜ ਤੇ ਇਹ ਸਾਡੇ ਨੂੰ ਅਦਰ ਕਾਸਟ ਆ। ਅਸੀਂ ਆਪਣਾ ਮੱਕਾ ਪਾਵਨ ਵਾਲਮੀਕ ਤੀਰਥ ਮੰਨਦੇ ਹਾਂ। ਪਾਵਨ ਵਾਲਮੀਕ ਤੀਰਥ ਤੋਂ ਜਦੋਂ ਮਾਫੀਨਾਮਾ ਗੁਰੂਆਂ ਵੱਲੋਂ ਹੋ ਗਿਆ, ਕੇਂਦਰੀ ਮੰਦਰ ਵੱਲੋਂ ਹੋ ਗਿਆ, ਫਿਰ ਕਿਸੇ ਦਾ ਦੂਜੀ ਅਦਰ ਕਾਸਟ ਦਾ ਸਾਡੇ 'ਚ ਦਖਲਅੰਦਾਜ਼ੀ ਦੇਣ ਦਾ ਕੋਈ ਮਸਲਾ ਨਹੀਂ ਬਣਦਾ। ਤੇ ਜਿਹੜੇ ਸਾਡੇ ਆ ਜਿਹੜੇ ਸਮਾਜ ਦੇ ਨੁਮਾਇੰਦੇ ਦਖਲਅੰਦਾਜ਼ੀ ਦੇਣ ਵੀ ਡਏ ਨੇ, ਇਹਨਾਂ ਨੂੰ ਅਸੀਂ ਮੈਂ ਸਾਰੇ ਸਮਾਜ ਨੂੰ ਵੀ ਅਪੀਲ ਕਰਦਾ ਵੀ ਮੈਂ ਫਿਰ ਸਾਡੇ ਵੀ ਮਨਾਂ ਦੀ ਜਿਹੜੀ ਮਤਲਬ ਮਨ ਖੁਸ਼ ਹੋਊਗਾ ਵੀ ਹਾਂ, ਸਾਡੇ ਨਾਲ ਸੁਨੀਲ ਜਾਖੜ ਦਾ ਤੇ ਔਰ ਅਨਿਲ ਜੋਸ਼ੀ ਦੀ ਨੂੰਹ ਦਾ ਪੁਤਲਾ ਫੂਕਣ ਆਏ ਨੇ। ਇਸ ਕਰਕੇ ਅਸੀਂ ਪਰਸੋਂ ਦਾ ਟਾਈਮ ਦੇ ਦਿੱਤਾ ਆ ਵੀ ਪਰਸੋਂ ਜਿਹੜਾ ਆ ਇਹਨਾਂ ਦਾ ਦੋਹਾਂ ਦਾ ਪੁਤਲਾ ਫੂਕਿਆ ਜਾਊਗਾ। ਜੇ ਸਾਡੇ ਨਾਲ ਇਹ ਸਮਾਜ ਦੇ ਬੰਦੇ ਸਾਥ ਦੇ ਦੇਣਗੇ ਤੇ ਬਹੁਤ ਵਧੀਆ ਗੱਲ ਆ, ਫਿਰ ਅਸੀਂ ਮੰਨ ਲਾਂਗੇ ਸਮਾਜ ਦੀ ਆ, ਨਹੀਂ ਤੇ ਅਸੀਂ ਇਹ ਸਮਝਾਂਗੇ ਇਹ ਸਿਆਸੀ ਸਟੰਟ ਚੱਲ ਰਿਹਾ ਆ, ਇਹ ਖਰੀਦੇ ਹੋਏ ਬੰਦੇ ਨੇ ਜਿਹੜੇ ਇਹਨਾਂ ਪਾਰਟੀਆਂ ਦੇ, ਤੇ ਇਹ ਤਾਂ ਗੁਰਜੀਤ ਸਿੰਘ ਔਜਲੇ ਦਾ ਪੁਤਲਾ ਬਾਰ-ਬਾਰ ਫੂਕ ਰਹੇ ਨੇ। ਮੈਂ ਇੰਨਾ ਹੀ ਕਹਿੰਦਾ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਸੋ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਪਾਵਨ ਵਾਲਮੀਕੀ ਤੀਰਥ ਉੱਤੇ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ, ਕਿਉਂਕਿ ਜਿਹੜੇ ਲੋਕ ਅੱਜ ਸਾਡੇ ਮੱਕੇ ਵੱਲੋਂ ਦਿੱਤੀ ਗਈ ਮਾਫੀ ਦੇ ਉੱਤੇ ਕਿੰਤੂ ਪਰੰਤੂ ਕਰ ਰਹੇ ਆ, ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਕਿਉਂਕਿ ਇਹ ਰਾਜਨੀਤਿਕ ਸਟੰਟ ਵਾਲਮੀਕੀ ਸਮਾਜ ਨਾਲ ਨਾ ਖੇਡਿਆ ਜਾਵੇ। ਕਿਉਂਕਿ ਪਾਵਨ ਵਾਲਮੀਕੀ ਤੀਰਥ ਤੋਂ ਜੇਕਰ ਨਤਮਸਤਕ ਹੋ ਕੇ ਜਿਹੜੀ ਆ ਉਹ ਮਾਫੀ ਜਿਹੜੀ ਆ ਜਦੋਂ ਦੇ ਦਿੱਤੀ ਜਾਂਦੀ ਆ, ਸਾਡਾ ਸਰਵੋੱਤਮ ਸਥਾਨ ਪਾਵਨ ਵਾਲਮੀਕੀ ਤੀਰਥ ਆ। ਇਹ ਨਹੀਂ ਆ ਕਿ ਕੋਈ ਵੀ ਉੱਠੇਗਾ ਤੇ ਉੱਥੋਂ ਦਿੱਤੀ ਗਈ ਮਾਫੀ ਦੇ ਉੱਤੇ ਕਿੰਤੂ ਪਰੰਤੂ ਚਿੰਨ੍ਹ ਜਿਹੜੇ ਆ ਉਹ ਲਾਏਗਾ। ਸੋ ਮੈਂ ਉਹਨਾਂ ਲੋਕਾਂ ਨੂੰ ਕੜੇ ਸ਼ਬਦਾਂ 'ਚ ਦੱਸਣਾ ਚਾਹੁੰਦਾ ਕਿ ਇਸ ਤੋਂ ਬਾਅਦ ਇਹ ਨਾ ਹੋਵੇ ਕਿ ਅਸੀਂ ਤੁਹਾਡੇ ਘਰਾਂ ਦੇ ਬਾਹਰ ਜਿਹੜਾ ਆ ਵੱਡੇ ਵੱਡੇ ਪ੍ਰਦਰਸ਼ਨ ਕਰਨ ਲਈ ਆਈਏ, ਕਿਉਂਕਿ ਪਾਵਨ ਵਾਲਮੀਕੀ ਤੀਰਥ ਵੱਲੋਂ ਦਿੱਤੀ ਗਈ ਮਾਫੀ ਦੇ ਉੱਤੇ ਕਿੰਤੂ ਪਰੰਤੂ ਕਰਨਾ ਬੰਦ ਕਰ ਦਿੱਤਾ ਜਾਵੇ। ਜੇ ਤੁਹਾਡੀ ਨਿੱਜੀ ਰੰਜਿਸ਼ ਹੈ, ਜੇਕਰ ਤੁਹਾਨੂੰ ਪਾਰਟੀ ਬਾਜ਼ੀਆਂ ਆਪਣੀਆਂ ਪਿਆਰੀਆਂ ਆ, ਤੇ ਉਹ ਜਿਹੜੀ ਆ ਉਹ ਸਿੱਧੇ ਤੌਰ ਤੇ ਉਹਨਾਂ ਨਾਲ ਗੱਲ ਕਰੋ ਜਾ ਕੇ। ਪਾਵਨ ਵਾਲਮੀਕੀ ਤੀਰਥ ਵੱਲੋਂ ਦਿੱਤੀ ਗਈ ਮਾਫੀ ਉੱਤੇ ਕਿੰਤੂ ਪਰੰਤੂ ਨਾ ਕੀਤਾ ਜਾਵੇ, ਕਿਉਂਕਿ ਇਹ ਜਿਹੜਾ ਜਿਹੜਾ ਫੈਸਲਾ ਲਿਆ ਗਿਆ ਸੀਗਾ, ਇਹ ਅੱਜ ਤੋਂ ਪੰਦਰਾਂ ਮਹੀਨੇ ਪਹਿਲਾਂ ਜਿਹੜਾ ਆ ਇਹ ਪਾਵਨ ਵਾਲਮੀਕੀ ਤੀਰਥ ਤੇ ਨਤਮਸਤਕ ਹੋ ਕੇ ਮਾਫੀ ਮੰਗੀ ਗਈ ਆ। ਇਹ ਨਹੀਂ ਕਿ ਅੱਜ ਇਹ ਮਸਲਾ ਆ ਤੇ ਉਸ ਨੂੰ ਉਛਾਲ ਕੇ ਆਪਣੀ ਰਾਜਨੀਤੀ ਚਮਕਾਉਣ ਲਈ ਤੁਸੀਂ ਪਾਵਨ ਵਾਲਮੀਕੀ ਤੀਰਥ ਦੇ ਵੱਲੋਂ ਦਿੱਤੀ ਗਈ ਮਾਫੀ ਦੇ ਉੱਤੇ ਆਪਣੀ ਜਿਹੜੀ ਰਾਜਨੀਤੀ ਚਮਕਾਓਗੇ। ਮੈਂ ਆਪਣੇ ਸਮਾਜ ਨੂੰ ਅਪੀਲ ਕਰਦਾ, ਆਪਣੀਆਂ ਮਾਤਾਵਾਂ ਭੈਣਾਂ ਨੂੰ ਅਪੀਲ ਕਰਦਾ ਕਿ ਤੁਸੀਂ ਸਾਰੇ ਜਾਣੇ ਸੁਚੇਤ ਰਹੋ, ਇਹਨਾਂ ਲੋਕਾਂ ਦੇ ਪਿੱਛੇ ਨਾ ਲੱਗੋ ਜਿਹੜੇ ਲੋਕ ਅੱਜ ਨਜਾਇਜ਼ ਤੌਰ ਤੇ ਐਵੇਂ ਜਿਹੜਾ ਹਵਾ ਬਣਾ ਕੇ ਤੇ ਭੰਡਣ ਦੀ ਕੋਸ਼ਿਸ਼ ਕਰ ਰਹੇ ਆ ਗੁਰਜੀਤ ਸਿੰਘ ਔਜਲੇ ਨੂੰ। ਸੋ ਮੈਂ ਉੱਥੇ ਦੱਸਣਾ ਚਾਹੁੰਦਾ ਕਿ ਅੱਜ ਤੱਕ ਜੇਕਰ ਜੋਸ਼ੀ ਦੀ ਨੂੰਹ ਨੇ ਸਾਡੇ ਸਮਾਜ ਪ੍ਰਤੀ ਆਪੱਤੀਜਨਕ ਸ਼ਤਾਬਦੀ ਬੋਲੀ ਸੀ, ਉਦੋਂ ਉਹਦਾ ਕਿਉਂ ਨਹੀਂ ਬਰਾਬਰ ਪੁਤਲਾ ਫੂਕਿਆ ਗਿਆ? ਇਹ ਜਿਹੜਾ ਆਪਣਾ ਸੁਨੀਲ ਜਾਖੜ ਹੈ, ਜਦੋਂ ਇਹ ਸਾਡੇ ਕਾਂਗਰਸ ਸੀ, ਜਦੋਂ ਇਹ ਆਪੱਤੀਜਨਕ ਸ਼ਤਾਬਦੀ ਬੋਲਦਾ, ਉਦੋਂ ਕਿਉਂ ਨਾ ਇਹਦਾ ਅੱਜ ਉਸ ਦਾ ਕਿਉਂ ਨਹੀਂ ਪੁਤਲਾ ਫੂਕਿਆ ਜਾ ਰਿਹਾ? ਸਿਰਫ ਤੇ ਸਿਰਫ ਪਾਵਨ ਵਾਲਮੀਕੀ ਤੀਰਥ ਵੱਲੋਂ ਦਿੱਤੀ ਗਈ ਮਾਫੀ ਦੇ ਉੱਤੇ ਜਿਹੜਾ ਕਿੰਤੂ ਚਿੰਨ੍ਹ ਲਾਇਆ ਜਾ ਰਿਹਾ, ਅਸੀਂ ਕਦਾਚਿਤ ਵੀ ਜਿਹੜਾ ਆ ਬਰਦਾਸ਼ਤ ਨਹੀਂ ਕਰੇਗਾ ਵਾਲਮੀਕੀ ਸਮਾਜ। ਲੋੜ ਪੈਣ ਤੇ ਕੱਲੇ ਕੱਲੇ ਘਰਾਂ ਦੇ ਬਾਹਰ ਜਿਹੜਾ ਆ ਉਹ ਵੱਡੇ ਮੁਜ਼ਾਹਰੇ ਕਰਨ ਲਈ ਅਸੀਂ ਮਜਬੂਰ ਹੋਵਾਂਗੇ। ਜੈ ਵਾਲਮੀਕੀ, ਜੈ ਗੁਰੂ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ। ਜਿਸ ਤਰ੍ਹਾਂ ਕਿ ਜਿਹੜਾ ਇੱਕ ਵਿਵਾਦ ਚੱਲਦਾ ਪਿਆ ਗੁਰਜੀਤ ਸਿੰਘ ਔਜਲਾ ਜੀ ਵਾਲਾ, ਜਿਸ ਤਰ੍ਹਾਂ ਕਿ ਸੰਤ ਮਹਾਂਪੁਰਸ਼ਾਂ ਨੇ ਵੀ ਦੱਸ ਦਿੱਤਾ ਕਿ ਪਾਵਨ ਵਾਲਮੀਕੀ ਤੀਰਥ ਤੋਂ ਜਿਹੜੀ ਮਾਫੀ ਦੇ ਦਿੱਤੀ ਗਈ ਆ, ਪਰ ਕੁਝ ਸ਼ਰਾਰਤੀ ਲੋਕ ਜਿਹੜੀ ਉਸ ਮਾਫੀ ਨੂੰ ਨਾ ਮੰਨਦੇ ਹੋਏ, ਹਾਲਾਂਕਿ ਉਹ ਵੀ ਬੰਦੇ ਉਸ ਮਾਫੀਨਾਮੇ ਵਿੱਚ ਮੌਜੂਦ ਸੀ ਜਿਨ੍ਹਾਂ ਨੇ ਮਾਫੀ ਮੰਗਾਈ, ਪਰ ਬਿਲਕੁਲ ਜਿਹੜੀ ਅਨਿਲ ਜੋਸ਼ੀ ਦੀ ਨੂੰਹ ਆ, ਉਹਨੇ ਕੀ ਕਿਹਾ, ਮੈਂ ਤਰੀਕੇ ਨਾਲ ਤੁਹਾਨੂੰ ਦੱਸ ਦਿੰਦਾ ਆ ਕਿ ਸਲਮ ਏਰੀਏ ਦੇ ਜਿਹੜੇ ਲੋਕ ਨੇ ਉਹ ਹਜ਼ਾਰ ਹਜ਼ਾਰ ਰੁਪਏ ਦੇ ਉੱਪਰ ਆਪਣੀ ਵੋਟ ਪਾ ਦਿੰਦੇ ਨੇ, ਸ਼ਰਾਬ ਦੀ ਬੋਤਲ ਪਿੱਛੇ ਆਪਣੀ ਵੋਟ ਪਾ ਦਿੰਦੇ ਨੇ ਤੇ ਉਹਨਾਂ ਲੋਕਾਂ ਨੂੰ ਸਮਝ ਹੀ ਨਹੀਂ ਹੈ ਕਿ ਵੋਟ ਪਾਣੀ ਕਿੱਥੇ ਆ। ਪਰ ਉਸ ਭੈਣ ਨੂੰ ਅਸੀਂ ਦੱਸ ਦਈਏ ਕਿ ਹੁਣ ਦੀ ਵੋਟਾਂ ਦੇ ਵਿੱਚ ਹੁਣ ਤੈਨੂੰ ਦੱਸਾਂਗੇ ਕਿ ਵੋਟ ਦੀ ਕੀਮਤ ਕੀ ਆ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਆਪਣੇ ਬੱਚੇ ਵਾਰ ਕੇ ਵੋਟ ਦੀ ਵੋਟ ਦਾ ਅਧਿਕਾਰ ਸਾਨੂੰ ਲੈ ਕੇ ਦਿੱਤਾ ਸੀ, ਪਰ ਜਿਹੜਾ ਤੁਸੀਂ ਕਿੰਤੂ ਪਰੰਤੂ ਕਰਦੇ ਪਏ ਕਿ ਇਹ ਲੋਕ ਹਜ਼ਾਰ ਹਜ਼ਾਰ ਰੁਪਏ ਤੇ ਵਿਕ ਜਾਂਦੇ ਜੇ, ਪਰ ਅਸੀਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਤੇ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦੇ ਤੇ ਚੇਤਾਵਨੀ ਵੀ ਦਿੰਦੇ ਹਾਂ, ਅਗਰ ਵਾਕਈ ਤੁਸੀਂ ਧਰਮ ਦੇ ਪੱਕੇ ਜੇ, ਵਾਕਈ ਤੁਹਾਨੂੰ ਸਮਾਜ ਦੇ ਪ੍ਰਤੀ ਕੁਛ ਮਤਲਬ ਕਿ ਸਹਾਨੁਭੂਤੀ ਹੈਗੀ ਆ, ਤੇ ਜਿਨ੍ਹਾਂ ਜਿਨ੍ਹਾਂ ਲੀਡਰਾਂ ਨੇ ਗਲਤ ਬੋਲਿਆ ਸਮਾਜ ਬਾਰੇ, ਉਹਨਾਂ ਦਾ ਪਰਸੋਂ ਬਾਰਾਂ ਵਜੇ ਭੰਡਾਰੀ ਪੁਲ ਦੇ ਉੱਪਰ ਜਿਹੜਾ ਪੁਤਲੇ ਸਾੜੇ ਜਾਣਗੇ ਅਨਿਲ ਜੋਸ਼ੀ ਦੀ ਨੂੰਹ ਦਾ ਤੇ ਸੁਨੀਲ ਜਾਖੜ ਦਾ, ਜਿਹਨੇ ਪੈਰ ਦੀ ਜੁੱਤੀ ਕਿਹਾ ਸੀ। ਅਗਰ ਤੁਸੀਂ ਉਸ ਪ੍ਰਦਰਸ਼ਨ ਦੇ ਵਿੱਚ ਅਗਰ ਤੁਸੀਂ ਨਹੀਂ ਆਂਦੇ, ਵਾਕਈ ਰਵੇਲਾ ਜੀ ਵਾਲੀ ਗੱਲ ਸਹੀ ਆ, ਤੇ ਤੁਸੀਂ ਸਿਰਫ ਪਾਰਟੀਬਾਜ਼ੀ ਕਰਦੇ ਪਏ ਜੇ, ਆਪਣੀ ਸਿਆਸਤ ਚਮਕਾ ਰਹੇ ਜੇ। ਤੇ ਅਗਰ ਵਾਕਈ ਧਰਮ ਦੇ ਪ੍ਰਤੀ ਤੁਸੀਂ ਸੱਚੇ ਜੇ ਤੇ ਪਰਸੋਂ ਬਾਰਾਂ ਵਜੇ ਭੰਡਾਰੀ ਪੁਲ ਤੇ ਪਹੁੰਚੋ। ਤੇ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਜਿਹੜੇ ਲੀਡਰ ਨੇ ਵੀ ਸਮਾਜ ਬਾਰੇ ਗਲਤ ਬੋਲਿਆ, ਉਹਦਾ ਬਾਈਕਾਟ ਕੀਤਾ ਜਾਵੇ। ਜੈ ਭੀਮ, ਜੈ ਸੰਵਿਧਾਨ।
ਸਾਰਿਆਂ ਨੂੰ ਜੀ ਬਹੁਤ ਆਦਰ ਸਹਿਤ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਅੱਜ ਸਾਡੇ ਭਰਾਵਾਂ ਨੇ ਜਿਹੜੇ ਸਾਡੇ ਸਮਾਜ ਦੇ ਆਪਣੇ ਆਪ ਨੂੰ ਕਹਿ ਰਹੇ ਨੇ ਤੇ ਉਹਨਾਂ ਨੇ ਇੱਕ ਸਟੇਟਮੈਂਟ ਜਿਹੜੀ ਦਿੱਤੀ ਆ। ਪਹਿਲੀ ਗੱਲ ਤਾਂ ਹੈਗੀ ਕਿ ਇਹ ਵਾਲਮੀਕੀ ਸਮਾਜ ਦਾ ਜਿਹੜਾ ਸਾਡੇ ਜਥੇਬੰਦੀਆਂ ਦਾ ਆਪਸੀ ਮਾਮਲਾ ਤੇ ਹੈ ਨਹੀਂ ਹੈ, ਔਰ ਇਸ ਮਾਮਲੇ ਨੂੰ ਆਪਸ ਦੇ ਵਿੱਚ ਉਲਝਾਉਣ ਦੇ ਲਈ ਕੁਝ ਲੋਕ ਜਿਹੜੇ ਲੱਗੇ ਹੋਏ ਨੇ। ਅਸੀਂ ਬੇਨਤੀ ਕਰਦੇ ਹਾਂ ਵੀ ਕਿਸੇ ਦਾ ਵੀ ਨਾਂ ਲੈਣ ਤੋਂ ਪਹਿਲਾਂ ਆਪਾਂ ਨੂੰ ਜ਼ਰੂਰ ਗੰਭੀਰਤਾ ਨਾਲ ਸੋਚਣਾ ਚਾਹੀਦਾ ਆ ਕਿ ਉਹ ਵੀ ਸਾਡੇ ਸਮਾਜ ਦਾ ਵਿਅਕਤੀ, ਲੜਨ ਵਾਲੇ ਜਿਹੜੇ ਵਿਅਕਤੀ ਨੇ ਚਾਹੇ ਕਿਸੇ ਵੀ ਸਿਆਸੀ ਪਾਰਟੀ ਦੇ ਨੇ, ਉਹ ਸਾਰੇ ਦੇ ਸਾਰੇ ਜਿਹੜੇ ਆਪਣੀ ਇਲੈਕਸ਼ਨ ਲੜ ਰਹੇ ਨੇ, ਲੇਕਿਨ ਵਾਲਮੀਕੀ ਸਮਾਜ ਨੂੰ ਆਪਸ ਦੇ ਵਿੱਚ ਕੌਣ ਲੜਾ ਰਿਹਾ ਇਹ ਸਾਰਿਆਂ ਨੂੰ ਹੁਣ ਨਜ਼ਰ ਆ ਗਿਆ। ਤੇ ਜਿੱਥੋਂ ਤੱਕ ਰਾਜਨੀਤਿਕ ਗੱਲ ਆ, ਜਿਹੜੇ ਇਹ ਬੰਦੇ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ, ਕਿ ਇਹ ਰਾਜਨੀਤੀ ਨਹੀਂ ਕਰ ਰਹੇ ਸਾਡੇ ਭਰਾ? ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਰਾਜਨੀਤਿਕ ਲੋਕਾਂ ਦੇ ਹੱਥਾਂ ਦੇ ਵਿੱਚ ਨਾ ਖੇਡੋ ਤੇ ਵਾਲਮੀਕੀ ਸਮਾਜ ਦੀ ਜਿਹੜੀ ਏਕਤਾ ਆ ਉਹਨੂੰ ਭੰਗ ਨਾ ਕਰੋ ਔਰ ਆਪਸ ਨੂੰ ਸਮਾਜ ਨੂੰ ਲੜਾਓ ਨਾ। ਜੈ ਵਾਲਮੀਕੀ ਜੀ।